ਤਾਰੀਫ ਕੋ ਇੱਕ ਵਾਰ ਸਭ ਜ਼ੋਰ ਦੀ।
ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ ਦੀ। ਮੇਰਾ ਨਾਮ ਸੋਨੂ ਮਸੀਹ ਹੈ, ਮੈਂ ਇਸੇ ਪਿੰਡ ਦਾ ਰਹਿਣ ਵਾਲਾ ਹਾਂ। ਪਹਿਲੋਂ ਤੋਂ ਮੈਂ ਬਹੁਤ ਨਸ਼ੇ ਵਿੱਚ ਹਾਂ ਵੀ ਘਰ ਬਹੁਤ ਸ਼ਰਾਬ ਪੀਂਦਾ ਹਾਂ, ਨਸ਼ੇ ਕਰਦਾ, ਭੱਠੇ 'ਤੇ ਕੰਮ ਕਰਦਾ ਪਹਿਲਾਂ।
ਸਭ ਤੋਂ ਪਹਿਲਾਂ ਤੂੰ ਭੱਠੇ ਵਿੱਚ ਕੰਮ ਕਰਦਾ ਸੀਗਾ, ਔਰ ਜਦੋਂ ਭੱਠਿਆਂ ਦੇ ਵਿੱਚ ਕੰਮ ਕਰਦਾ ਸੀਗਾ ਉਦੋਂ ਤੂੰ ਨਸ਼ੇ ਕਰਦਾ ਸੀਗਾ।
ਹਾਂਜੀ। ਹਾਂਜੀ, ਬਹੁਤ ਜ਼ਿਆਦਾ।
ਕੀ ਕੀ ਨਸ਼ੇ ਕਰਦਾ ਸੀ, ਖੋਲ ਕੇ ਦੱਸ।
ਸ਼ਰਾਬ, ਬੀੜੀ, ਸਿਗਰਟ, ਜੋ ਲੱਭਦਾ,
ਸ਼ਰਾਬ, ਬੀੜੀ, ਸਿਗਰਟ, ਤੰਬਾਕੂ,
ਤੰਬਾਕੂ ਜੋ ਲੱਭਦਾ ਖਾਈ ਪੀ ਜਾਂਦਾ।
ਜੋ ਵੀ ਮਿਲਦਾ ਸੀਗਾ ਹਰ ਤਰ੍ਹਾਂ ਦਾ ਨਸ਼ਾ ਕਰਦਾ ਸੀ ਲਗਾਤਾਰ।
ਹਾਂਜੀ।
ਕਿੰਨੇ ਸਾਲ ਲਗਾਤਾਰ ਨਸ਼ਾ ਕੀਤਾ ਹੈ?
18 ਸਾਲ। 18 ਸਾਲ।
18 ਸਾਲ ਤੱਕ ਲਗਾਤਾਰ ਨਸ਼ਾ ਕਰਦਾ ਰਿਹਾ। ਯਾਨੀ ਕਿ ਵਿਆਹ ਤੋਂ ਪਹਿਲਾਂ ਹੀ ਨਸ਼ਾ ਸ਼ੁਰੂ ਕੀਤਾ ਸੀਗਾ?
ਨਹੀਂ, ਵਿਆਹ ਤੋਂ ਬਾਅਦ 'ਚ।
ਵਿਆਹ ਤੋਂ ਬਾਅਦ। ਔਰ ਜਦੋਂ ਮਤਲਬ ਕਿ ਨਸ਼ੇ ਕਰਦਾ ਸੀਗਾ, ਕਿੱਦਾਂ ਦੀ ਸੀਗੀ ਜ਼ਿੰਦਗੀ ਤੇਰੀ?
ਬਹੁਤ ਮਾੜੀ ਜ਼ਿੰਦਗੀ ਹੈ।
ਖੁੱਲ ਕੇ ਦੱਸ, ਮਾੜੀ ਕਿੱਦਾਂ, ਕੀ ਸੀ ਮਾੜਾ?
ਬਹੁਤ ਜ਼ਿਆਦਾ ਮਾੜੀ ਵੀ, ਲੜਾਈ ਝਗੜਾ ਘਰ ਵਿੱਚ ਵੀ ਬਹੁਤ ਜ਼ਿਆਦਾ ਰਹਿਣਾ। ਇਹ ਤਰ੍ਹਾਂ ਆਪਾਂ ਦੋ ਭਰਾਵਾਂ ਨੇ ਵੀ ਲੜਦੇ ਰਹਿਣਾ ਇੱਕ ਦੂਜੇ ਨਾਲ, ਉਹਨੇ ਵੀ ਸ਼ਰਾਬ ਪੀ ਕੇ ਇੱਕ ਦਿਨ ਹੱਥੋਂ ਪਾਈ ਵੀ ਹੋ ਪੈਣਾ। ਬਹੁਤ ਜ਼ਿਆਦਾ ਜ਼ਿੰਦਗੀ ਮਾੜੀ ਵੀ, ਬੱਚਿਆਂ ਨੇ ਵੀ ਇੱਕ ਲੜਨਾ, ਬੱਚਿਆਂ ਨੂੰ ਵੀ ਮਾਰਨਾ, ਫਿਰ ਘਰ ਵਾਲੀ ਨੂੰ ਵੀ ਮਾਰਨਾ। ਤੇ ਉਸ ਤੋਂ ਬਾਅਦ ਫਿਰ ਮੈਂ ਇਹ ਤਾਂ ਹੀ ਹੌਲੀ ਹੌਲੀ ਹੌਲੀ
ਕਿੰਨੀ ਕੁ ਮਤਲਬ ਕਿ ਦਾਰੂ ਪੀਂਦਾ ਸੀ ਰੋਜ਼ ਦੀ?
ਬੋਤਲ ਤੋਂ ਤਾਂ ਟੱਪ ਜਾਂਦਾ ਇਹ ਕੰਮ।
ਰੋਜ਼ ਦੀ ਇੱਕ ਬੋਤਲ ਤੋਂ ਵੀ ਜ਼ਿਆਦਾ। ਬੀੜੀ, ਸਿਗਰਟਾਂ, ਤੰਬਾਕੂ ਜੋ ਮਿਲਿਆ ਸਭ। ਲੜਾਈ ਹੋਣੀ ਘਰ ਵਿੱਚ ਭਰਾ ਨਾਲ, ਭਾਬੀ ਨਾਲ, ਔਰ ਆਸ-ਪਾਸ ਵੀ ਲੜਦਾ ਹੁੰਦਾ ਸੀਗਾ ਪਿੰਡਾਂ 'ਚ ਲੋਕਾਂ ਨਾਲ।
ਹਾਂਜੀ, ਮੇਰੇ ਵੱਲ ਵੇਖਦੇ ਲੋਕੀ ਰਸਤਾ ਹੀ ਛੱਡ ਜਾਂਦੇ ਸੀ।
ਹਾਂ, ਦੇਖ ਕੇ ਰਸਤਾ ਛੱਡ ਦਿੰਦੇ ਸੀ। ਕਿਉਂ ਛੱਡਦੇ ਸੀਗੇ ਰਸਤਾ? ਕਿਉਂ ਛੱਡ ਦਿੰਦੇ ਸੀਗੇ?
ਵੀ ਇਹਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਕਿਹਦੇ ਨਾਲ ਡਹਿ ਪੈਣਾ ਵਾ।
ਇਹਦਾ ਕੋਈ ਪਤਾ ਨਹੀਂ ਕਿਹੜੇ ਟਾਈਮ ਕਿੰਨਾ ਨੇ ਲੜ ਪੈਣਾ, ਕਿਉਂਕਿ ਹਰ ਟਾਈਮ ਜਦ ਬੰਦਾ ਨਸ਼ੇ 'ਚ ਹੋਵੇ, ਕਹਿੰਦਾ ਭਰਾਵਾ ਉਹਦੇ ਨਹੀਂ ਮੱਥੇ ਲੱਗਣਾ, ਸਮਝ ਪਤਾ ਨਹੀਂ ਕੀ ਚੁੱਕ ਕੇ ਮਾਰ ਦੇਵੇ। ਹਰ ਇੱਕ ਨਾਲ ਲੜਨਾ, ਘਰ 'ਚ ਕਲੇਸ਼, ਪਰਿਵਾਰ 'ਚ ਕਲੇਸ਼, ਜਿਹੜਾ ਮਤਲਬ ਕਿਉਂਕਿ ਤੁਹਾਡੇ ਤੇ ਕਬਜ਼ਾ ਕਿਹਦਾ ਹੋ ਗਿਆ? ਸ਼ੈਤਾਨ ਦਾ। ਉਸ ਟਾਈਮ ਤੁਹਾਨੂੰ ਨਹੀਂ ਪਤਾ ਤੁਸੀਂ ਕੀ ਕਰ ਰਹੇ ਹੋ, ਲੇਕਿਨ ਸ਼ੈਤਾਨ ਤੁਹਾਡੇ ਦੁਆਰਾ ਉਹ ਸਭ ਕੁਝ ਕਰਵਾਉਂਦਾ ਤੁਹਾਡੇ ਕੋਲ, ਜੋ ਬਾਅਦ ਚੋਂ ਤੁਹਾਨੂੰ ਪਤਾ ਲੱਗਦਾ ਟੁੱਟਣ ਦੇ ਬਾਅਦ। 18 ਸਾਲ ਲਗਾਤਾਰ ਨਸ਼ਾ ਕੀਤਾ, ਦਾਰੂ, ਸਿਗਰਟ, ਤੰਬਾਕੂ, ਭੰਗ ਜੋ ਵੀ ਮਿਲਦਾ ਸੀਗਾ, ਏਦਾਂ ਹੀ ਹੈ?
ਜੋ ਲੱਭਦਾ ਖਾ ਪੀ ਜਾਈਦਾ ਸੀ।
ਔਰ ਵਿਆਹ ਦੇ ਬਾਅਦ ਤਾਂ ਮਤਲਬ ਕਿ ਫਿਰ ਘਰ ਵਿੱਚ ਲੜਾਈ ਮੁੱਕੇ ਹੈ?
ਹਾਂਜੀ। ਹਾਂਜੀ, ਬਹੁਤ ਜ਼ਿਆਦਾ।
ਦਾਲ ਫੁਲਕਾ ਘੱਟ ਹੈ ਤੇ ਘਸੁੰਨ ਮੁੱਕੇ ਜ਼ਿਆਦਾ ਚੱਲਦੇ ਹੋਣੇ ਨਸ਼ੇ ਵਾਲੇ ਘਰ 'ਚ, ਏਦਾਂ ਹੀ ਹੈ ਨਾ?
ਉਹ ਉਹ ਜ਼ਿਆਦਾ ਚੱਲਦੀ। ਹਾਂਜੀ।
ਔਰ ਮਤਲਬ ਘਰ ਦੇ ਵਿੱਚ ਫਿਰ ਗਰੀਬੀ ਵੀ ਚੰਗੀ ਹੋਣੀ।
ਬਹੁਤ ਜ਼ਿਆਦਾ ਗਰੀਬੀ ਸੀ।
ਘਰ ਦਾ ਖਰਚਾ ਕਿੱਦਾਂ ਚੱਲਦਾ ਸੀ, ਘਰ ਦਾ ਰਾਸ਼ਨ ਫਿਰ?
ਖਰਚਾ ਇਸ ਤਰ੍ਹਾਂ ਹੀ ਸੰਤ ਜੀ, ਮੈਂ ਜਿੰਨੇ ਕੁ ਲਿਆਉਣੇ ਕੁਝ ਆਪ ਖਾ ਪੀ ਲੈਣੇ, ਕੁਝ ਇਹਨਾਂ ਨੂੰ ਦੇ ਦੇਣੇ।
ਫਿਰ ਕੀ ਹੋਇਆ?
ਫਿਰ ਸੰਤ ਜੀ ਉੱਥੇ ਤੁਹਾਡਾ ਇੱਥੇ ਸ਼ਾਹਬਾਦ ਪੁੰਚ ਮੀਟਿੰਗ ਹੋਈ ਤੁਹਾਡੀ।
ਸ਼ਾਹਬਾਦ ਦੇ ਵਿੱਚ ਹਾਂ ਮੀਟਿੰਗ ਹੋਈ ਸੀ 2019 ਚ।
ਹਾਂਜੀ ਹਾਂਜੀ। ਉੱਥੇ ਮੈਂ ਪ੍ਰੇਅਰ ਕਰਵਾਈ ਤੁਹਾਡੇ ਕੋਲ ਤੇ ਮੈਂ ਇਸ ਤਰ੍ਹਾਂ ਹੀ ਮੁੰਡੇ ਆਪਾਂ ਵਾਹਵਾ ਜਾਣੇ ਗਏ ਆ ਇੱਥੋਂ ਮੁੰਡੇ ਤੇ ਮੈਂ ਕਿਹਾ ਵੀ ਉਹ ਮੁੰਡੇ ਕਹਿੰਦੇ ਚੱਲ ਬੀੜੀ ਬੂੜੀ ਬਾਹਰ ਜਾ ਕੇ ਪੀਂਦੇ ਆਪਾਂ।
ਅੱਛਾ, ਅੰਦਰ ਪਹਿਲਾਂ ਲੇ ਹੈਂਡ ਕਰਵਾਇਆ, ਲੇ ਹੈਂਡ ਕਰਵਾ ਕੇ ਜਦੋਂ ਬਾਹਰ ਆਇਆ ਔਰ ਬਾਹਰ ਆ ਕੇ ਬੀੜੀ ਪੀਣੀ ਸ਼ੁਰੂ ਕੀਤੀ, ਕੀ ਹੋਇਆ ਫਿਰ?
ਹਾਂਜੀ ਹਾਂਜੀ ਹਾਂਜੀ। ਬੀੜੀ ਪੀ, ਅਜੇ ਮੈਂ ਬੀੜੀ ਲਾਈ ਹੈ ਤੇ ਲਾਉਂਦਿਆਂ ਸਾਰੇ ਮੈਨੂੰ ਦੇ ਉਲਟੀਆਂ ਉਲਟੀਆਂ ਦੇ।
ਬੀੜੀ ਲਾਈ ਇਹਨੇ, ਪ੍ਰੇ ਕਰਵਾਈ ਲੇ ਹੈਂਡ 2020 ਚ ਸ਼ਾਹਬਾਦ ਪਿੰਡ ਨਾਲ ਦੇ ਕਰੂਸੇਡ ਸੀ। ਲੇ ਹੈਂਡ ਦੇ ਬਾਅਦ ਬਾਹਰ ਆਏ, ਬਾਹਰ ਆ ਕੇ ਇਹਨੇ ਬੀੜੀ ਲਗਾਈ ਜਿੱਦਾਂ ਹੀ, ਔਰ ਜਿੱਦਾਂ ਹੀ ਬੀੜੀ ਅੰਦਰ ਪੀਤੀ ਕੋਈ ਨਾਲ ਹੀ ਉਲਟੀਆਂ ਸ਼ੁਰੂ ਹੋ ਗਈਆਂ, ਇੱਦਾਂ ਹੀ ਆ।
ਹਾਂਜੀ।
ਫਿਰ
ਫਿਰ ਉਹ ਦਿਨ ਸੰਤ ਜੀ ਆਏ, ਅੱਜ ਦਾ ਦਿਨ ਮੈਂ ਹੱਥ ਨਹੀਂ ਲਾ ਕੇ ਵੇਖਿਆ ਚਰਚ।
ਹਾਲੇਲੂਇਆ, ਹਾਲੇਲੂਇਆ। ਇੱਕ ਸਿਰਫ ਲੇ ਹੈਂਡ, ਇੱਕ ਪ੍ਰੇਅਰ, ਬਸ ਇੱਕ। 18 ਸਾਲ ਤੋਂ ਇੱਕ ਬੋਤਲ ਤੋਂ ਜ਼ਿਆਦਾ ਹੁੰਦੀ ਸੀ ਰੋਜ਼ ਦੀ। ਬੀੜੀ, ਤੰਬਾਕੂ, ਭੰਗ ਜੋ ਮਿਲਿਆ ਸਭ ਅੰਦਰ ਸੱਟੀ ਜਾਣਾ। ਇੱਕ ਮੀਟਿੰਗ ਹੋਈ, ਉਲਟੀਆਂ ਆਈਆਂ ਔਰ ਉਹਦੇ ਬਾਅਦ 2024 ਹੈ, ਦੁਬਾਰਾ ਨਸ਼ਾ ਨਹੀਂ ਕੀਤਾ। ਹਾਲੇਲੂਇਆ। ਹੋਰ ਕੀ ਕੀ ਜੀਵਨ ਚ ਵਿੱਚ ਬਦਲਾਅ ਆਏ ਤੇਰੇ?
ਬਹੁਤ ਜ਼ਿਆਦਾ ਸੰਤ ਜੀ। ਪਹਿਲਾਂ ਤਾਂ ਮੈਂ ਰੇੜਾ ਘੋੜਾ ਚਲਾਉਂਦਾ ਹਾਂ,
ਹਾਂ, ਪਹਿਲਾਂ ਕੀ ਚੱਲਣਾ ਸੀ?
ਰੇੜਾ ਘੋੜਾ।
ਜਿਹੜਾ ਘੋੜਾ ਹੁੰਦਾ ਵਾ, ਉਹ ਜਿਹੜਾ ਰੇੜਾ ਹੁੰਦਾ ਵਾ ਖਿੱਚਣ ਵਾਲਾ।
ਹਾਂਜੀ ਹਾਂਜੀ ਹਾਂਜੀ।
ਅੱਛਾ, ਪਹਿਲਾਂ ਉਹ ਚਲਾਉਣਾ ਸੀਗਾ,
ਉਸ ਤੋਂ ਬਾਅਦ ਫਿਰ ਮੈਂ ਟਰੈਕਟਰ ਚਲਾਉਣ ਡਿਆ ਪਿਆ।
ਫਿਰ ਟਰੈਕਟਰ ਚਲਾਉਣ ਲੱਗ ਪਿਆ।
ਹਾਂਜੀ। ਫਿਰ ਮੈਂ ਇਸ ਤਰ੍ਹਾਂ ਹੀ ਚਲਾਉਂਦੇ ਚਲਾਉਂਦਿਆਂ ਮੇਰਾ ਸਾਲਾ ਹੀ ਆ, ਮੈਨੂੰ ਕਹਿੰਦਾ ਵੀ ਤੂੰ ਮੇਰੇ ਨਾਲ ਆ ਜਾ ਗੱਡੀ ਤੇ, ਤੈਨੂੰ ਮੈਂ ਗੱਡੀ ਸਿਖਾ ਦੂੰਗਾ।
ਹੂੰ ਹੂੰ
ਮੈਂ ਇੱਕ ਮਹੀਨਾ ਰਿਹਾ ਉਹਦੇ ਨਾਲ ਬਸ, ਇੱਕ ਮਹੀਨਾ ਵੀ ਨਹੀਂ ਪੂਰਾ ਰਿਹਾ, ਮੈਨੂੰ ਉਹਨਾਂ ਗੱਡੀ ਦਵਾਤੀ।
ਹੂੰ ਹੂੰ ਕਿਹੜੀ ਗੱਡੀ?
ਟਰਾਲਾ ਘੋੜੇ ਵਾਲਾ
ਕਿਹੜਾ ਟਰਾਲਾ? ਹਾਂ, ਘੋੜੇ ਵਾਲਾ ਟਰਾਲਾ। ਕਿੰਨੇ ਟਾਇਰੀ ਹੁੰਦਾ?
18 ਟਾਇਰ।
18 ਟਾਇਰੀ। ਕਿੰਨੇ? ਇਹ ਉਹ ਬੰਦਾ ਆ ਜਿਹੜਾ ਪਹਿਲਾਂ ਘੋੜਾ ਚਲਾਉਂਦਾ ਸੀਗਾ, ਰੇੜਾ ਜਿਹੜਾ ਛੋਟਾ ਹੁੰਦਾ, ਜਿਹੜਾ ਲੈ ਕੇ ਜਾਂਦੇ ਘੋੜੇ ਦੇ ਪਿੱਛੇ ਲੱਗਾ ਲੱਕੜ ਦਾ। ਇਹ ਉਹ ਚਲਾਉਣ ਵਾਲਾ ਬੰਦਾ ਅੱਜ ਵੱਡਾ ਘੋੜਾ ਟਰਾਲਾ ਚਲਾ ਰਿਹਾ ਵਾ ਜਿਹੜਾ 18 ਟਾਇਰੀ ਆ। ਹਾਲੇਲੂਇਆ। ਔਰ ਸਿਖਾਉਣ ਵਾਲਾ ਕੋਈ ਨਹੀਂ ਹੈ। ਮਹੀਨਾ ਕੁ ਆਪਣੇ ਸਾਲੇ ਦੇ ਨਾਲ ਰਿਹਾ, ਜਾਂਦਾ ਰਿਹਾ ਔਰ ਉਹਦੇ ਬਾਅਦ ਖੁਦ ਟਰਾਲਾ ਫੜ ਲਿਆ ਆਪੇ ਹੀ।
ਹਾਂਜੀ ਹਾਂਜੀ। ਮੈਨੂੰ ਕਹਿੰਦੇ ਵੀ
ਔਰ ਇਹ ਸਭ ਕੁਝ ਇਸ ਸੇਵਕਾਈ ਦੇ ਵਿੱਚ ਆਉਣ ਤੋਂ ਬਾਅਦ ਹੋਇਆ, ਇਸ ਮਿਨਿਸਟਰੀ ਨਾਲ ਜੁੜਨ ਦੇ ਬਾਅਦ ਹੋਇਆ।
ਹਾਂਜੀ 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 ਹਾਂਜੀ
ਏਦਾਂ ਹੀ ਹੈ ਕਿ ਜਦੋਂ ਸੇਵਕਾਈ ਵਿੱਚ ਆਇਆ, ਮਿਨਿਸਟਰੀ ਚ ਆਇਆ, ਸੇਵਾ ਕਰਨੀ ਮੀਟਿੰਗ ਦੇ ਵਿੱਚ ਹਰ ਤਰ੍ਹਾਂ, ਔਰ ਜਿੱਦਾਂ ਜਿੱਦਾਂ ਪ੍ਰਭੂ ਚ ਵਧਣਾ ਸ਼ੁਰੂ ਕੀਤਾ ਉੱਦਾਂ ਦਾ ਬਦਲਾਵ ਸ਼ੁਰੂ ਹੋਇਆ ਔਰ ਉੱਦਾਂ ਦਾ ਪ੍ਰਭੂ ਨੇ ਉੱਚਾ ਕਰਨਾ ਸ਼ੁਰੂ ਕੀਤਾ। ਉਹ ਸ਼ਰਾਬ, ਉਹ ਕਰਜ਼ ਤੋੜੇ, ਏਦਾਂ ਹੀ ਹੈ।
ਹਾਂਜੀ।
ਔਰ ਅੱਜ ਇਹ ਵੱਡਾ ਜਿਹਨੂੰ ਕਹਿੰਦੇ ਘੋੜਾ ਟਰਾਲਾ 18 ਟਾਇਰੀ ਉਹ ਚਲਾਉਂਦਾ, ਏਦਾਂ ਹੀ ਹੈ।
ਸਾਹਮਣੇ ਖਲੋਤੇ।
ਜੋ ਜਿਹੜਾ ਬਾਹਰ ਖੜਾ ਵਾ।
ਹਾਂਜੀ।
ਔਰ ਅੱਜ ਦੀ ਕੀ ਗਵਾਹੀ ਹੈ?
ਅੱਜ ਸੰਤ ਜੀ ਕੱਲ੍ਹ ਪਰਸੋਂ ਦੀ ਗੱਲ ਆ, ਮੈਂ ਆਪਾਂ ਨਾ ਜੰਮੂ ਚੱਕਰ ਭਰਿਆ ਸੀ। ਜੰਮੂ ਗੱਡੀ ਖਾਲੀ ਕਰਕੇ ਤੇ ਆਪਾਂ ਇਸ ਤਰ੍ਹਾਂ ਡਾਊਨ ਜੀ ਥੋੜ੍ਹੀ ਕਿ ਇਸ ਤਰ੍ਹਾਂ ਆਪਾਂ ਅੱਗੇ ਵੀ ਖਿਲਾਰੀ ਦੀ, ਉਸ ਤਰ੍ਹਾਂ ਹੀ ਗੱਡੀ ਖਿਲਾਰੀ ਦੀ ਆ।
ਤੇ ਇਸ ਤਰ੍ਹਾਂ ਗੱਡੀ ਡਾਊਨ 'ਚ ਖਲੋਤੀ ਖਾਲੀ ਸੀ ਤੇ ਮੈਂ ਦਫ਼ਤਰੋਂ ਆਪਣੇ ਦਫ਼ਤਰ ਆ ਜੰਮੂ ਹੀ ਸਾਡਾ, ਦਫ਼ਤਰੋਂ ਕਾਗਜ਼ ਜਿਹੇ ਦੇਣ ਗਿਆ ਮੁਨਸ਼ੀ ਨੂੰ। ਮੈਂ ਕਿਹਾ ਚਲੋ ਤੇਲ ਤੂਲ ਪਵਾ ਲਿਆ ਤੇ ਮੈਨੂੰ ਬਾਈ ਸਾਡਾ ਲੁਧਿਆਣੇ ਦਾ ਮਾਲਕ ਮੈਨੂੰ ਕਹਿੰਦਾ ਵੀ ਉਹਨੂੰ ਪੈਸੇ 500 ਰੁਪਇਆ ਦੇ ਆਇਓ, ਤੇ ਮੈਂ ਉਹਨੂੰ 500 ਰੁਪਏ ਦੇਣੇ ਆ ਮੁਨਸ਼ੀ ਨੂੰ।
ਨਹੀਂ, ਮੇਨ ਜਿਹੜੀ ਗੱਲ ਹੈ ਕਿ ਜਦੋਂ ਜੰਮੂ 'ਚ ਗੱਡੀ ਖਾਲੀ ਹੋਈ, ਜਿਹੜਾ ਟਰਾਲਾ ਉਹ ਖੜਾ ਕਰ ਦਿੱਤਾ, ਉਹਦੇ ਬਾਅਦ ਤੂੰ ਦਫ਼ਤਰ ਚਲਾ ਗਿਆ।
ਹਾਂਜੀ। ਹਾਂਜੀ। ਹਾਂਜੀ।
ਔਰ ਉਸ ਟਾਈਮ ਕੀ ਹੋਇਆ ਫਿਰ?
ਮੈਂ ਸੰਤ ਜੀ ਜਦੋਂ ਦਫ਼ਤਰੋਂ ਵਾਪਸ ਆਇਆ ਨਾ, ਮੈਂ ਜੇ ਗੱਡੀ ਦੇ ਉੱਤੇ ਇਸ ਤਰ੍ਹਾਂ ਪੈਰ ਹੀ ਰੱਖਿਆ ਵਾ ਤੇ ਗੱਡੀ ਯਕਦਮ ਤੇ ਨਾ ਜਿੱਦਾਂ ਸਪੀਡ ਫੜ ਗਈ, ਸਟਾਰਟ ਵੀ ਨਹੀਂ ਕੀਤੀ ਅਜੇ ਮੈਂ।
ਅੱਛਾ, ਗੱਡੀ ਸਟਾਰਟ ਵੀ ਨਹੀਂ ਕੀਤੀ, ਜਿਹਦੇ ਕਲੱਚ ਦੱਬਿਆ ਜਾ ਕੇ।
ਹਾਂਜੀ। ਹਾਂ, ਕਲੱਚ ਵੀ ਨਹੀਂ ਨੱਪਿਆ ਜੀ, ਇਸ ਤਰ੍ਹਾਂ ਹੀ ਅਜੇ ਮੈਂ ਚੜ੍ਹਿਆ ਗੱਡੀ ਦੇ ਵਿੱਚ।
ਹਾਂ, ਅੱਛਾ, ਗੱਡੀ ਚੜਿਆ ਹੀ ਸੀਗਾ ਜੇ ਔਰ ਗੱਡੀ ਬ੍ਰੇਕ ਛੱਡ ਗਈ ਔਰ ਪਿੱਛੇ ਜਾਣ ਲੱਗ ਪਈ ਕਿ ਅੱਗੇ?
ਹਾਂਜੀ। ਗੱਡੀ ਬ੍ਰੇਕ ਛੱਡ ਗਈ। ਹਾਂਜੀ। ਅੱਗੇ ਨੂੰ ਇਸ ਤਰ੍ਹਾਂ ਬੜੀ ਡਾਊਨ ਹੀ ਗਾਂਹ ਨੂੰ ਬਹੁਤ ਜ਼ਿਆਦਾ।
ਅੱਛਾ, ਨੀਵਾਂ ਸੀ ਅੱਗੇ ਔਰ ਉਹ ਗੱਡੀ ਅੱਗੇ ਨੂੰ ਜਾਣ ਲੱਗ ਪਈ।
ਹਾਂਜੀ। ਹਾਂਜੀ।
ਫਿਰ?
ਫਿਰ ਸੰਤ ਜੀ ਮੈਂ ਫਿਰ ਜਿਸ ਤਰ੍ਹਾਂ ਵੀ ਰੱਬ ਨੇ ਰੱਖਣਾ, ਇੰਨੀ ਕਿ ਡਾਊਨ ਹੀ ਮੈਂ ਇਸ ਤਰ੍ਹਾਂ ਸਾਈਡ ਤੋਂ ਫਿਰ ਇੱਕ ਸਾਈਡ ਫੌਜੀਆਂ ਦਾ ਨਾਕਾ ਜਿਹਾ ਵਾ, ਮੈਂ ਡਰਮਾਂ ਵਿੱਚ ਮਾਰ ਕੇ ਤੇ ਫਿਰ ਫੁੱਟਬਾਲ ਸੈਂਟਰ 'ਚ ਕਰਤੀ ਤੇ ਗੱਡੀ ਰੁਕ ਗਈ। ਨਹੀਂ ਤੇ ਗਾੜੀ ਜਿੰਨੀ ਦੁਨੀਆ ਸੀ ਨਾ ਸਾਰੀ ਉਹਨੇ ਤੈਅ ਕਰ ਦੇਣੀ ਸੀ।
ਸਮਝ ਆ ਰਹੀ ਹੈ ਕਿ ਨਹੀਂ ਆਈ? ਇਹ ਦੱਸ ਰਿਹਾ ਕਿ ਜਿਹੜਾ ਟਰਾਲਾ ਵੱਡਾ ਜਿਹੜਾ 18 ਟੈਰੀ ਹੈ, ਜਿੱਦਾਂ ਹੀ ਇਹ ਚੜਿਆ ਉੱਥੇ ਉਹਦੀ ਜਿਹੜੀ ਬ੍ਰੇਕ ਆਪੇ ਹੀ ਨਿਕਲ ਗਈ ਔਰ ਉਹ ਟਰਾਲਾ ਜਿਹੜਾ ਅੱਗੇ ਜਾਣ ਲੱਗ ਪਿਆ ਔਰ ਉਹ ਨੀਵਾਂ ਸੀ ਔਰ ਉਹਨੇ ਰੁਕਣਾ ਨਹੀਂ ਸੀ। ਟਰਾਲੇ ਦਾ ਮਤਲਬ ਇਹ ਆ ਕਿ ਉਹ ਕੰਟਰੋਲ ਨਹੀਂ ਆਉਂਦਾ ਛੇਤੀ। ਔਰ ਅੱਗੇ ਦੁਕਾਨਾਂ ਵੀ ਸੀਗੀਆਂ, ਅੱਗੇ ਲੋਕ ਵੀ ਸੀਗੇ।
ਉਹ ਸੰਤ ਜੀ ਉਹ ਪ੍ਰੈਸ਼ਰ ਆ, ਪ੍ਰੈਸ਼ਰ ਖਤਮ ਹੋ ਗਿਆ, ਪ੍ਰੈਸ਼ਰ ਨਾਲ ਰੁਕਦਾ ਵਾ ਬ੍ਰੇਕ।
ਅੱਛਾ, ਪ੍ਰੈਸ਼ਰ ਹੀ ਖਤਮ ਹੋ ਗਿਆ ਜਿੰਨਾ ਰੁਕਦੇ, ਜਿੰਨਾ ਬ੍ਰੇਕ ਵੱਜਦੀ ਹੈ।
ਹਾਂਜੀ ਹਾਂਜੀ, ਬ੍ਰੇਕ ਬਿਲਕੁਲ ਫੇਲ ਹੋ ਗਈ ਕਿ ਬ੍ਰੇਕ।
ਔਰ ਉਸ ਟਾਈਮ ਇਹ ਪਰਮੇਸ਼ਵਰ ਹੀ ਹੈ ਜਿਹਨੇ ਬੁੱਧੀ ਦਿੱਤੀ, ਪ੍ਰਭੂ ਹੀ ਹੈ ਜਿਹਨੇ ਉਹ ਗੱਡੀ ਰੋਕ ਦਿੱਤੀ।
ਹਾਂਜੀ। ਮੈਨੂੰ ਸੰਤ ਜੀ ਪਤਾ ਨਹੀਂ ਲੱਗਾ ਕਿਹੜੇ ਵੇਲੇ ਗੱਡੀ ਚੁੱਕ ਕੇ ਉੱਧਰਲੀ ਸਾਈਡ ਤੇ ਹੋ ਗਈ।
ਹਾਂ, ਮਤਲਬ ਕਿ ਕਿਸੇ ਨੇ ਕੀਤਾ ਆ ਕੇ, ਏਦਾਂ ਹੀ ਹੈ ਨਾ ਕਿ ਸਮਝਦੇ ਜਿੱਦਾਂ ਚੜ੍ਹ ਕੇ ਕੋਸ਼ਿਸ਼ ਕੀਤੀ ਲੇਕਿਨ ਨਹੀਂ, ਲੇਕਿਨ ਪਰਮੇਸ਼ਵਰ ਉਹਦੇ ਦੂਤਾਂ ਨੇ ਇੱਕਦਮ ਕੰਮ ਕੀਤਾ ਔਰ ਉਹ ਜਿਹੜਾ ਟਰਾਲਾ ਸੀਗਾ ਜਿਹੜਾ ਇੱਕ ਪਾਸੇ ਇੱਕਦਮ ਇੱਕ ਇੱਧਰਲੇ ਪਾਸੇ ਕਰਕੇ ਉਹ ਵਿਚਕਾਰ ਫਸ ਗਿਆ, ਰੁਕ ਗਿਆ ਭਾਈ।
ਹਾਂਜੀ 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 ਹਾਂਜੀ
ਏਦਾਂ ਹੀ ਹੈ, ਉਹ ਰੁਕ ਗਿਆ, ਵਿੱਚ ਫਸ ਗਿਆ ਔਰ ਕੋਈ ਨੁਕਸਾਨ ਨਹੀਂ ਹੋਇਆ।
ਹਾਂਜੀ। ਕੋਈ ਨੁਕਸਾਨ ਨਹੀਂ, ਨਾ ਮੇਰਾ ਨਾ ਗੱਡੀ ਦਾ ਕੋਈ ਨੁਕਸਾਨ ਨਹੀਂ ਹੋਇਆ।
ਤਾਰੀਫ ਕਰੋ ਪਰਮੇਸ਼ਵਰ ਦੀ।
ਤੈਨੂੰ ਬਚਾਉਣ ਲਈ।
ਸੁਣੋ ਮੇਰੀ ਗੱਲ, ਇਹ ਸੁਣਨ ਲਈ ਜਿੰਨਾ ਲੱਗਦਾ ਨਾ ਨਾਰਮਲ, ਨਾਰਮਲ ਨਹੀਂ ਹੈ। ਟਰਾਲਾ ਜਿਹੜਾ ਪ੍ਰੈਸ਼ਰ ਹੀ ਖਤਮ ਹੋ ਗਿਆ, ਜਿੰਨਾ ਬ੍ਰੇਕ ਪਈ ਨੇ। ਤੁਸੀਂ ਸੋਚੋ ਜਦੋਂ ਗੱਡੀ 'ਚ ਨਾ ਬ੍ਰੇਕ ਆਇਲ ਖਤਮ ਹੋਏ ਨਾ, ਬ੍ਰੇਕ ਨਹੀਂ ਲੱਗਦੀ, ਪਤਾ ਤੁਹਾਨੂੰ? ਉਹ ਪ੍ਰੈਸ਼ਰ ਹੀ ਖਤਮ ਹੋ ਗਿਆ ਔਰ ਨੀਵਾਂ ਆ, ਉਤਰਾਈ ਹੈ ਜਿੱਥੇ ਗੱਡੀ ਖੜੀ ਹੈ, ਔਰ ਉਹ ਉਤਰਾਈ ਤੋਂ ਉਤਰਨ ਲੱਗ ਪਿਆ ਟਰਾਲਾ ਉਹ, ਔਰ ਅੱਗੇ ਜੋ ਆਣਾ ਸੀ ਉਹਨੇ ਸਭ ਲੈ ਜਾਣਾ ਸੀ ਖਿੱਚ ਕੇ, ਸਭ ਕੁਝ ਰੁਕਣਾ ਹੀ ਨਹੀਂ ਸੀ। ਲੇਕਿਨ ਪਰਮੇਸ਼ਵਰ ਕਹਿੰਦਾ ਜਦੋਂ ਤੁਸੀਂ ਇੱਕ ਜੁੱਟ ਇੱਕ ਮਨ ਹੋ ਨਾ ਪ੍ਰਭੂ ਦੇ ਨਾਲ, ਉਹ ਤੁਹਾਨੂੰ ਵਡਿਆਈ ਦਿੰਦਾ। ਹਾਲੇਲੂਇਆ। ਉਹ ਤੁਹਾਨੂੰ ਉੱਚਾ ਕਰਦਾ। ਹਾਲੇਲੂਇਆ।
ਇਹ ਪਰਮੇਸ਼ਵਰ ਆ, ਮੈਂ ਤੁਹਾਨੂੰ ਦੱਸਾਂ, ਆਮ ਗੱਲ ਨਹੀਂ ਹੈ। ਇਹ ਉਹ ਬੰਦਾ ਜਦੋਂ ਜਾਂਦਾ ਸੀ, ਲੋਕੀ ਰਸਤਾ ਬਦਲ, ਭਰਾਵਾ ਦੇ ਮੱਥੇ ਨਹੀਂ ਲੱਗਣਾ, ਪਤਾ ਨਹੀਂ ਕਿਹਨੇ ਮਾਰ ਦੇਵੇ। ਰੱਜ ਕੇ ਸ਼ਰਾਬ, ਰੱਜ ਕੇ ਨਸ਼ਾ ਕਰਨਾ, ਘਰ 'ਚ ਕਲੇਸ਼, ਲੜਾਈ ਝਗੜਾ। ਪਰ ਜਦੋਂ ਦਾ ਮਿਨਿਸਟਰੀ ਨਾਲ ਇੱਕ ਜੁੱਟ, ਇੱਕ ਮਨ ਹੈ, ਇਸ ਚਰਚ ਦੇ ਨਾਲ, ਨਸ਼ੇ ਤੋਂ ਆਜ਼ਾਦ ਹੈ, ਛੋਟੇ ਘੋੜੇ ਤੋਂ ਵੱਡੇ ਘੋੜੇ 'ਚ ਆ, ਸਿਖਾਉਣ ਵਾਲਾ ਵੀ ਕੋਈ ਨਹੀਂ। ਔਰ ਲੋਕ ਕੀ ਕਹਿੰਦੇ ਸੀ ਪਹਿਲਾਂ ਤੈਨੂੰ?
ਲੋਕ ਕਹਿੰਦੇ, ਮੈਂ ਇਸ ਤਰ੍ਹਾਂ ਹੀ ਨਵੀਂ ਨਵੀਂ ਸ਼ਰਾਬ ਛੱਡੀ ਨਾ, ਤੇ ਕਹਿੰਦੇ ਵੀ ਇਹ ਲੋ ਅੱਜ ਛੱਡੀ ਆ, ਕੱਲ੍ਹ ਫੇਰ ਇਹਨੇ ਪੀਣ ਡਿਆ ਪੈਣਾ ਵਾ। ਇਹਨੇ ਕਹਿੰਦੇ ਹੁਣ ਮੈਂ ਬਪਤਿਸਮਾ ਲੈ ਲਿਆ ਵਾ।
ਹਾਂ, ਲੋਕ ਕਹਿੰਦੇ ਸੀ ਕਿ ਇਹਨੇ ਹੁਣ ਤਾਂ ਛੱਡ ਦਿੱਤੀ ਆ, ਪਰ ਇਹਨੇ ਥੋੜੇ ਦਿਨਾਂ ਬਾਅਦ ਫੇਰ ਪੀਣ ਲੱਗ ਪੈਣਾ।
ਹਾਂਜੀ, ਤੇ ਮੁੜ ਕੇ ਕਹਿੰਦੇ ਮੈਂ, ਸਾਡੇ ਮਖੌਲ ਆਪਣੇ ਬੰਦੇ ਕਰਦੇ ਸੀ, ਮੈਨੂੰ ਕਹਿੰਦੇ ਹੁਣ ਇਹ ਭਗਤ ਬਣ ਗਿਆ, ਇਹਨੇ ਲੋਕਾਂ ਦੇ ਹੱਥ ਰੱਖ ਰੱਖ ਕੇ ਪ੍ਰੇ ਕਰਿਆ ਕਰਨੀ ਆ।
ਉਹਨੇ ਪਾਸਟਰ ਬਣ ਗਿਆ, ਏਦਾਂ ਹੀ ਹੈ।
ਹਾਂਜੀ। ਹਾਂਜੀ।
ਫੇਰ
ਫਿਰ ਮੈਂ ਕਿਹਾ ਚਲੋ ਤੁਹਾਡੀ ਤੁਸੀਂ ਜੋ ਕਹਿੰਦੇ ਉਹ ਸਹੀ ਹੋ ਜੇ।
ਹਾਲੇਲੂਇਆ। ਜੇ ਤੁਸੀਂ ਮਾੜੇ ਸ਼ਬਦ ਦਿੰਦੇ ਹੋ, ਤੁਸੀਂ ਉਹ ਨਹੀਂ ਲੈਣੇ, ਚੰਗੇ ਸ਼ਬਦ ਹਮੇਸ਼ਾ ਲੈ ਲੈਣੇ। ਆਮੀਨ। ਮਾੜੇ ਕੈਂਸਲ ਕਰ ਦੇਣੇ, ਵਧੀਆ ਕੀ ਕਰ ਲੈਣੇ ਆ? ਰਿਸੀਵ ਕਰਕੇ ਆਮੀਨ ਕਰਿਆ ਕਰੋ। ਹਾਲੇਲੂਇਆ। ਮੈਨੂੰ ਵੀ ਕਿਸੇ ਨੇ ਮਜ਼ਾਕ ਮਜ਼ਾਕ 'ਚ ਕਹੀ ਜਾਂਦਾ, ਪਾਸਟਰ ਤੁਲਸੀ ਆ ਗਿਆ। ਮਜ਼ਾਕ 'ਚ ਮੈਨੂੰ ਕਹਿੰਦੇ ਮਿਹਣਾ ਮਾਰਿਆ ਸੀਗਾ। ਉਹ ਅਗਲੇ ਸਾਲ ਪ੍ਰਭੂ ਨੇ ਮੈਨੂੰ ਪਾਸਟਰ ਬਣਾ ਦਿੱਤਾ ਸੀ। ਹਾਲੇਲੂਇਆ। ਮੈਂ ਕਿਹਾ ਧੰਨਵਾਦ। ਸਮਝ ਰਹੇ? ਆਪਣੀ ਮਖੌਲ ਕਰਦੇ, ਬਾਹਰਲਾ ਨਹੀਂ ਕਰਦਾ ਕੋਈ ਵੀ, ਆਪਣੇ ਹੀ ਮਾਰਦੇ। ਪ੍ਰਭੂ ਨੇ ਕਿਹਾ ਤੇਰੇ ਘਰ ਦੇ ਹੀ ਹੋਣਗੇ, ਬਾਹਰੋਂ ਨਹੀਂ। ਤੇਰਾ ਵਿਰੋਧ, ਤੇਰੇ ਖਿਲਾਫ, ਤੇਰੇ ਲੋਕਾਂ ਨੂੰ ਕੀ ਪ੍ਰੋਬਲਮ ਹੈ? ਤੁਹਾਡੇ ਆਪਣਿਆਂ ਨੂੰ ਪ੍ਰੋਬਲਮ ਹੈ, ਲੋਕਾਂ ਨੂੰ ਕੋਈ ਪ੍ਰੋਬਲਮ ਨਹੀਂ। ਜੇ ਤੁਸੀਂ ਬਾਤ ਨਾ, ਦੂਜਿਆਂ ਨੂੰ ਨਹੀਂ ਦਿੱਕਤ, ਤੁਹਾਡੇ ਆਪਣਿਆਂ ਨੂੰ ਦਿੱਕਤ ਹੁੰਦੀ ਹੈ। ਕਿਉਂਕਿ ਪ੍ਰੋਬਲਮ ਕੀ ਹੈ? ਸ਼ੈਤਾਨ ਉਹਨੂੰ ਯੂਜ਼ ਕਰਦਾ ਜਿਹੜਾ ਸਭ ਤੋਂ ਨਜ਼ਦੀਕ, ਸਭ ਤੋਂ ਕਲੋਜ਼ ਹੈ। ਖੜੇ ਰਹੋ ਪ੍ਰਭੂ 'ਚ, ਬਣੇ ਰਹੋ ਬਚਨ 'ਚ। ਔਰ ਮੈਂ ਤੁਹਾਨੂੰ ਦੱਸਦਾ, ਜੇਕਰ ਇੱਕ ਜੁੱਟ ਹੋ ਨਾ, ਮੈਂ ਤੁਹਾਨੂੰ ਅੱਜ ਇੱਕ ਗੱਲ ਦੱਸ ਰਿਹਾ, ਖੁਦਾ ਕਹਿੰਦਾ ਮੈਂ ਤੈਨੂੰ ਵਡਿਆਈ ਦਵਾਂਗਾ। ਹਾਲੇਲੂਇਆ। ਔਰ ਸੁਣੋ, ਇਸ ਮਿਨਿਸਟਰੀ ਦੇ ਵਿੱਚ ਜੋ ਇੱਕ ਜੁੱਟ, ਇੱਕ ਮਨ ਹੈ, ਖੁਦਾ ਦੇ ਦਰਸ਼ਨ ਨਾਲ, ਖੁਦਾ ਦੇ ਕੰਮਾਂ ਨਾਲ, ਸੇਵਕਾਈ 'ਚ, ਆਪਣੀ ਅਗਵਾਈ ਨਾਲ, ਤੁਸੀਂ ਆਉਣ ਵਾਲੇ ਟਾਈਮ ਦੇ ਸਟਾਰ ਹੋ, ਤੁਹਾਨੂੰ ਨਹੀਂ ਪਤਾ। ਹਾਲੇਲੂਇਆ। ਉਹ ਟਾਈਮ ਤੁਹਾਨੂੰ ਦੱਸੇਗਾ, ਮੈਂ ਤੁਹਾਨੂੰ ਕਹਿ ਰਿਹਾ। ਆਮੀਨ। ਔਰ ਅੱਜ ਲਾਈਫ ਟੋਟਲ ਚੇਂਜ ਹੈ, ਨਸ਼ੇ ਖਤਮ ਹੋਏ, ਜੀਵਨ ਚੋਂ ਸਭ ਬੁਰਾਈਆਂ ਖਤਮ ਹੋਈਆਂ।
ਹਾਂਜੀ, ਬਿਲਕੁਲ। ਹਾਂਜੀ। ਹਾਂਜੀ।
ਔਰ ਉਹ ਬੰਦਾ ਜਿਹੜਾ ਲੋਕਾਂ ਨੂੰ ਮਾਰਦਾ ਹੀ ਕੁੱਟਦਾ, ਪ੍ਰਭੂ ਦੇ ਬਾਰੇ ਦੱਸਦਾ ਹੈ।
ਹਾਂਜੀ ਸੰਤ ਜੀ, ਮੈਂ ਹੁਣ ਗੱਡੀ ਚਲਾਉਂਦਾ ਨਾ, ਪੂਰੀ ਪੂਰੀ ਰਾਤ ਵੀ ਚਲਾਈ ਦੀ ਆ, ਤੇ ਮੈਨੂੰ ਬੰਦੇ ਕਹਿੰਦੇ ਅਸੀਂ ਯਾਰ ਮਾਲ ਖਾ ਕੇ, ਉਹ ਖਾ ਕੇ ਗੱਡੀ ਚਲਾਉਂਦੇ, ਤੂੰ ਕਿਹੜੇ ਹਿਸਾਬ ਨਾਲ ਇਤਨਾ ਚਲਾਈ ਜਾਂਦਾ?
ਹਾਂ, ਮਤਲਬ ਕਿ ਉਹ ਕੋਈ ਡੋਡੇ ਖਾ ਕੇ, ਕੋਈ ਭੁੱਕੀ, ਕੋਈ ਫੀਮ ਖਾ ਕੇ ਗੱਡੀ ਚਲਾਉਂਦੇ, ਏਦਾਂ ਹੀ ਹੈ।
ਹਾਂਜੀ।
ਔਰ ਤੂੰ ਉਹ ਲੋਕੀ ਦੇਖੀ ਪੂਰੀ ਰਾਤ ਗੱਡੀ ਚਲਾਉਂਦਾ, ਪਰ ਕੋਈ ਨਸ਼ਾ ਨਹੀਂ, ਏਦਾਂ ਹੀ ਹੈ।
ਹਾਂਜੀ। ਹਾਂਜੀ।
ਉਹਨੂੰ ਦੱਸੀ ਦਾ ਜੋ ਨਸ਼ਾ ਅਸੀਂ ਕਰਦੇ ਆ, ਤੁਸੀਂ ਨਹੀਂ ਜਾਣਦੇ। ਹਾਲੇਲੂਇਆ।
ਹਾਂਜੀ।
ਜੋ ਨਸ਼ਾ ਸਾਡੇ ਅੰਦਰ ਆ, ਤੁਸੀਂ ਨਹੀਂ ਸਮਝ ਸਕਦੇ। ਸਾਡੇ ਕੋਲ ਉਹ ਆ ਜਿਹੜਾ ਸਭ ਤੋਂ ਵਧੀਆ ਵਾ। ਹਾਲੇਲੂਇਆ। ਜੇ ਇੱਕ ਵਾਰ ਬੰਦਾ ਚੱਲ ਜਾਵੇ ਨਾ, ਉਹ ਕਦੇ ਵਾਪਸ ਨਹੀਂ ਆਉਣਾ ਚਾਹੁੰਦਾ ਉਸ ਨਸ਼ੇ ਤੋਂ। ਤਾਰੀਫ ਕਰੋ ਸਭ ਜ਼ੋਰ ਦੀ, ਜ਼ੋਰ ਦੀ, ਜ਼ੋਰ ਦੀ, ਜ਼ੋਰ ਦੀ ਤਾਰੀਫ ਕਰਾਂਗੇ ਪਰਮੇਸ਼ਰ ਦੀ।